ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। Animal Love Farm channel ਤੇ ਤੁਹਾਡਾ ਸਵਾਗਤ ਕਰਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ। ਸੋ ਦੋਸਤੋ, ਜਿਨ੍ਹਾਂ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸੋ ਦੋਸਤੋ, ਕਿਸੇ ਵੀ ਦੋਸਤ ਮਿੱਤਰ ਨੇ ਪਸ਼ੂ ਨੂੰ ਸੇਲ ਕਰਵਾਉਣ ਲਈ ਵੀਡੀਓ ਬਣਵਾਉਣੀ ਹੋਵੇ ਤਾਂ ਆਪਣਾ ਕੰਟੈਕਟ ਨੰਬਰ ਚੁਰਾਸੀ ਦੋ ਪੰਜ ਪੰਜ ਨੌਂ ਪੰਜ ਦੋ ਇੱਕ ਇੱਕ। ਸੋ ਦੋਸਤੋ, ਅੱਜ ਦੀ ਜੋ ਵੀਡੀਓ ਪਿੰਡ ਕੋਰ ਸਿੰਘ ਵਾਲਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਪੈਂਦਾ ਸਾਨੂੰ। ਬਾਈ ਗੋਲਡੀ ਦੇ ਘਰ ਖੜੇ ਆ ਦੋਸਤੋ। ਅੱਗੇ ਵੀ ਕਾਫੀ ਵੀਡੀਓ ਬਾਈ ਦੇ ਘਰ ਪਾਈਆਂ, ਬਹੁਤ ਸ਼ੌਂਕ ਨਾਲ ਵਪਾਰ ਕਰਦੇ ਆ ਦੋਸਤੋ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਜਾਨਵਰ ਲੈ ਕੇ ਆਉਂਦੇ ਆ ਤੇ ਹਰ ਸਮੇਂ mandi ਮੇਲੇ ਵਾਂਗੂ ਜਚਾਈ ਰੱਖਦੇ ਆ ਦੋਸਤੋ। ਆਹ ਵੇਖ ਸਕਦੇ ਹੋ, ਬਾਈ ਦਾ ਵਪਾਰ ਲੈਣ ਦਾ ਕੰਮ ਆ। ਇੱਧਰ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਗਿਣਤੀ ਵਿੱਚ ਬਾਈ ਜੀ ਕੋਲ ਪਸ਼ੂ ਹੁੰਦੇ ਆ ਦੋਸਤੋ। ਤੇ ਬਾਕੀ ਡਿਟੇਲ ਕਰਦੇ ਆ, ਲੈਂਦੇ ਆ ਬਾਈ ਤੋਂ। ਇੱਧਰ ਜੋ ਵੈੜਾਂ ਖੜੀਆਂ, ਗੱਲਬਾਤ ਕਰਦੇ ਆ। ਹਾਂਜੀ ਬਾਈ ਗੋਲਡੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਵੀ ਕਿੱਦਾਂ, ਕੀ ਹਾਲ ਚਾਲ ਹੈ?
ਵਧੀਆ ਵਧੀਆ, ਸਿਹਤਾਂ ਠੀਕ ਹੈ ਵੀਰੇ?
ਐਨ ਵਧੀਆ, ਗੁੱਡ ਗੁੱਡ ਵੀਰੇ, ਤੁਸੀਂ ਸੁਣਾਓ ਕਿਵੇਂ?
ਹੋਰ ਘਰ ਪਰਿਵਾਰ ਵੀਰੇ?
ਐਨ ਵਧੀਆ ਵਧੀਆ ਰਾਜੇ।
ਲਾਈ ਬੈਠੇ ਹੋ ਮੇਲਾ?
ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਕਿੰਨੇ ਨਗ ਵੀਰੇ ਸੇਲ ਆ ਗੋਲਡੀ?
ਇਹ ਅੱਜ ਆਪਣੇ ਕੋਲੇ ਵੈਸੇ ਤਾਂ ਦੋ ਸੂਈਆਂ ਹੋਈਆਂ ਗਾਈਆਂ, ਦੋ ਮਹੀਆਂ ਨੇ, ਇੱਕ ਗੱਭਣ ਇੱਕ ਸੂਈ ਹੋਈ ਆ, ਤੇ ਪੰਜ ਕਨਾਗਾ ਕੱਚੇ ਨੇ ਜਿਹਨਾਂ ਦੀ ਦਸ ਦਸ ਪੰਦਰਾਂ ਦਿਨ ਬਾਕੀ ਨੇ ਇਹਨਾਂ ਦੇ।
ਹਾਂਜੀ ਠੀਕ ਹੈ ਵੀਰੇ। ਅੱਛਾ ਜੀ, ਬਾਕੀ ਰਹਿੰਦੇ ਨੇ। ਠੀਕ ਹੈ ਵੀਰੇ।
ਹਾਂਜੀ,
ਤੇ ਆਪਣਾ ਸਭ ਤੋਂ ਪਹਿਲਾਂ ਕਿੱਧਰਲੇ ਪਾਸੋਂ ਸ਼ੁਰੂ ਕਰੀਏ? ਇੱਧਰ ਹੀ ਕਰ ਲਈਏ ਵੀਰੇ,
ਜਿਸ ਜਿਸ ਜਿਹੜੀ ਤੁਹਾਨੂੰ ਚੰਗੀ ਲੱਗਦੀ ਹੈ ਵੇਖ ਵੀਰੇ। ਆ ਆ ਬੈੜਾ ਦੂਜਾ ਸੂਆ ਵੀਰੇ, ਦੰਦਾਂ ਦੀ ਛੇ ਆ।
ਇਹਦੇ ਤੋਂ ਹੀ ਕਰ ਲਓ। ਹਾਂਜੀ ਵੀਰੇ, ਦੰਦਾਂ ਦੀ ਸਿੱਗੀ ਹੈ। ਠੀਕ ਆ, ਠੀਕ ਹੈ ਵੀਰੇ।
ਹਾਂਜੀ ਹਾਂਜੀ
ਤੇ ਆਪਣਾ ਕਿਹੜੇ ਸੂਏ ਸੂਣਾ ਨੇ?
ਵੀਰੇ, ਦੂਜੇ ਸੂਏ ਸੂਣਾ, ਦੰਦਾਂ ਦੀ ਛਿੱਗੀ ਆ।
ਦੰਦਾਂ ਦੀ ਸਿੱਗੀ ਹੈ ਜੀ, ਦੂਜੇ ਸੂਏ ਸੂਣਾ।
ਹਾਂਜੀ ਹਾਂਜੀ ਵੀਰੇ, ਇਹਨੇ ਸੈਂਤੀ ਅਠੱਤੀ ਕਿਲੋ ਦੁੱਧ ਦਿੱਤਾ ਹੈ।
ਤੇ ਪਹਿਲੇ ਸੂਏ ਦੁੱਧ ਦਾ ਕਿੰਨਾ ਕੁ ਤੁਹਾਨੂੰ? ਠੀਕ ਹੈ ਵੀਰੇ, ਚੰਗੇ ਚੰਗੇ ਸੀਮਨ ਦੀ ਚੰਗਾ ਦੁੱਧ ਦਊਗੀ ਦੋਸਤੋ।
ਹਾਂਜੀ ਹਾਂਜੀ ਵੀਰੇ, ਬਹੁਤ ਚੰਗੇ। ਹਾਂ ਹਾਂ, ਅੱਗੇ ਵੀ ਚੰਗਾ ਸੀਮਨ ਲੱਗਿਆ ਹੋਇਆ ਇਹਦੇ, ਰਿਕਾਰਡਡ ਗਾਂ ਜੀ, ਵਧੀਆ ਚੰਗੇ ਫਾਰਮ ਦੀ ਹੈ।
ਹਾਂਜੀ ਹਾਂਜੀ ਹਾਂਜੀ। ਬਾਕੀ ਬਾਕੀ ਦੋਸਤੋ, ਬਾਈ ਗੋਲਡੀ ਦਾ ਤੁਹਾਨੂੰ ਦੱਸ ਦਿੰਦੇ ਆ ਵੀ ਬਹੁਤ ਵਧੀਆ ਸ਼ੌਂਕ ਨਾਲ ਵਪਾਰ ਕਰਦੇ ਆ, ਜਿੰਨੀ ਗੱਲ ਕਹਿੰਦੇ ਆ ਉਨੀ ਉਤਰਦੀ ਆ।
ਹਾਂਜੀ ਹਾਂਜੀ ਵੀਰੇ,
ਤੇ ਇੱਧਰਲੇ ਦੂਸਰੀ ਵੀਰੇ ਕੀ?
ਇਹ ਦੂਸਰੀ ਵੀ ਵੀਰੇ, ਇਹ ਇਹ ਵੀ ਸੈਕਿੰਡ ਹੈ।
ਠੀਕ ਆ, ਦੂਸਰੇ ਸੂਏ ਨਾ ਸੁਣਾ।
ਹਾਂਜੀ ਹਾਂਜੀ, ਇਹਦਾ ਹੀ ਫਸਟ ਦਾ ਰਿਕਾਰਡ ਆ ਜੀ ਬੱਤੀ ਤੇਤੀ ਕਿਲੋ ਦਾ।
ਠੀਕ ਹੈ ਵੀਰੇ, ਠੀਕ ਆ ਦੋਸਤੋ। ਇੱਧਰ ਦੇਖੋ ਤੁਸੀਂ ਆਪਣੇ ਗਾਉਂ ਦੀ ਆਹ ਫੇਸ ਕੁਆਲਿਟੀ ਦੇਖੋ, ਐਚ ਐਫ ਆ ਦੋਸਤੋ, ਕਰਮ ਵਾਲੀਆਂ। ਬਾਕੀ ਤੁਹਾਨੂੰ ਪਹਿਲਾਂ ਵੀ ਦੱਸਤਾ ਵੀ ਬਾਈ ਸਟੈਂਡਰਡ ਦੇ ਪਸ਼ੂ ਲੈ ਕੇ ਆਉਂਦਾ ਹੈ। ਤੇ ਇੱਧਰ ਵੇਖ ਲਓ ਤੁਸੀਂ ਅਡਰ ਕੁਆਲਿਟੀ ਕਰਮ ਵਾਲੇ ਦੀ।
ਹਾਂਜੀ ਹਾਂਜੀ
ਤੇ ਕਿੰਨੇ ਕੁ ਦਿਨ ਲੈ ਜੂ ਵੀਰੇ ਗੋਲਡੀ?
ਵੀਰੇ, ਇਹਦੇ ਬਾਰਾਂ ਤੋਂ ਪੰਦਰਾਂ ਦਿਨ ਬਾਕੀ ਪਏ ਨੇ।
ਠੀਕ ਹੈ ਵੀਰੇ, ਬਾਰਾਂ ਤੋਂ ਪੰਦਰਾਂ ਦਿਨ ਪਏ ਆ। ਤੇ ਉਹ ਉਸ ਦਿਨ ਤੱਕ ਦਾ ਦੋਸਤੋ ਅਡਰ ਕੁਆਲਿਟੀ ਨੇ ਕਰਮ ਵਾਲੀ ਨੇ ਹੋਰ ਬਣਾ ਲੈਣੀ ਆ।
ਹਾਂਜੀ, ਇੱਕ ਆ ਪੂਰੀ ਟੌਪ ਬਰੀਡਰ ਆਪਣੇ ਕੋਲੇ ਬੈਠ ਆ।
ਤੇ ਨੰਬਰ ਤਿੰਨ ਤੇ ਦੋਸਤੋ ਤੁਹਾਨੂੰ ਦਿਖਾਉਂਦੇ ਆ ਨਗ ਬਾਈ ਗੋਲਡੀ ਦੇ। ਹਾਂਜੀ ਵੀਰੇ, ਇਹ ਕੀ ਨੇ ਸੂਏ ਆ?
ਇਹ ਵੀ ਦੂਜਾ ਸੂਆ ਵੀਰੇ, ਸਾਰਾ ਵਾਲ ਤਕਰੀਬਨ ਦੂਜਾ ਸੂਆ ਹੀ ਆ।
ਦੂਜਾ ਸੂਆ ਹੀ ਆ
ਬਹੁਤ ਜ਼ਿਆਦਾ ਲੋੜ ਤੋਂ ਵੱਧ ਚੰਗੀ ਕੁਆਲਿਟੀ ਦੀ ਆ ਜੀ।
ਦੋਸਤੋ। ਸਭ ਤੋਂ ਵੱਡੀ ਗੱਲ ਇੱਕ ਹੋਰ ਚੈੱਕ ਕਰਿਓ ਤੁਸੀਂ, ਬਾਈ ਕੋਲ ਜਿੰਨੇ ਆ ਵਹਿੜਾਂ ਖੜੀਆਂ, ਜਾਤ ਬਰੀਡ ਦੇਖੋ ਤੁਸੀਂ ਕਰਮ ਵਾਲੇ ਦੀ।
ਕੁਆਲਿਟੀ ਦਾ ਤਾਂ ਕੋਈ ਅੰਤ ਨਹੀਂ ਮੁੱਕਿਆ ਪਿਆ ਬਈ।
ਆਹ ਦੇਖ ਲਓ ਦੋਸਤੋ, ਵਧੀਆ ਕਰਮ ਵਾਲਾ ਚੰਗਾ ਥਣ ਲੱਗਿਆ ਦੋਸਤੋ। ਬੀਣ ਦੇਖੋ ਲੇਵੇ ਤੇ ਬਹੁਤ ਟੌਪ ਦੀਆਂ ਦੋਸਤੋ। ਬਾਕੀ ਸਮੀਆਂ ਪਲੀਆਂ ਵਹਿੜਾਂ ਦੋਸਤੋ ਵੇਖ ਸਕਦੇ ਹੋ, ਬਾਡੀ ਢਾਂਚਾ ਵਗੈਰਾ ਫਾਰਮਰ ਦੀਆਂ।
ਬਰੀਡਰ ਸਾਰੀਆਂ ਚੰਗੇ ਫਾਰਮਾਂ ਦੀਆਂ ਨੇ ਵੀਰੇ, ਇਹ ਨਹੀਂ ਹੈਗਾ ਵੀ ਆ ਮੈਂ ਤੁਹਾਨੂੰ ਮੁੱਲ ਮੰਗ ਕੇ ਦੋ ਦੋ ਢਾਈ ਢਾਈ ਲੱਖ ਲੱਖ ਮੰਗ ਕੇ ਲੋਕਾਂ ਨੂੰ ਗੁੰਮਰਾਹ ਕਰਨ ਵਾਲਾ, ਉਹ ਆਪਣਾ ਕਿੱਤਾ ਨਹੀਂ ਹੈਗਾ।
ਸਹੀ ਹੈ ਵੀਰੇ,
ਠੀਕ ਹੈ, ਵਾਜਬ ਰੇਟ ਲੋਕਾਂ ਦੇ ਫਾਰਮ 'ਚੋਂ ਆਪਣੇ ਘਰੇ ਗਾਈਆਂ ਆਉਂਦੀਆਂ ਨੇ।
ਸਹੀ ਹੈ ਵੀਰੇ, ਸਹੀ ਹੈ ਵੀਰੇ,
ਠੀਕ ਹੈ, ਉਦਾਂ ਦੀਆਂ ਹੀ ਆਪਾਂ ਗਾਈਆਂ ਸੇਲ ਕਰਦੇ, ਕੋਈ ਦੋ ਹਜ਼ਾਰ ਦੇ ਦਾ ਤਿੰਨ ਹਜ਼ਾਰ ਨਫਾ ਦੇ ਤਾਂ ਇੰਨਾ ਹੀ ਹੁੰਦਾ ਆ। ਇਹ ਨਹੀਂ ਜੀ ਮੈਂ ਢਾਈ ਲੱਖ ਮੰਗਦਾ, ਮੈਂ ਇਹ ਫਲਾਨੇ ਸੀਮਨ ਦੀ ਹੈ, ਇਹ ਸੈਕਸਡ ਹੈ, ਠੀਕ ਹੈ, ਤੁਹਾਨੂੰ ਕਹਿ ਕੇ ਵੱਛੀ ਦੇ ਦਈਏ, ਠੀਕ ਹੈ, ਬਾਅਦ ਚ ਤੁਹਾਡੇ ਉੱਥੇ ਜਾ ਕੇ ਢੱਠਾ ਕੱਢਦੇ, ਫਿਰ ਸਵਾਦ ਨਹੀਂ ਆਉਂਦਾ।
ਸਹੀ ਗੱਲ ਹੈ ਵੀਰੇ, ਸਹੀ ਹੈ ਵੀਰੇ, ਸਹੀ ਹੈ, ਸਹੀ ਹੈ ਵੀਰੇ। ਇਹ ਤਾਂ ਗੱਲ ਸਹੀ ਹੈ ਵੀਰੇ।
ਸਹੀ ਹੈ ਨਾ?
ਵਪਾਰ ਸਭ ਤੋਂ ਵੱਡੀ ਗੱਲ ਹੀ ਇਹ ਆ।
ਹਾਂਜੀ, ਸਾਫ ਸੁਥਰਾ ਜੈਨੂਅਨ ਕੰਮ ਹੈ, ਇਹ ਨਹੀਂ ਵੀ ਲੋਕਾਂ ਨੂੰ ਗੁੰਮਰਾਹ ਕਰਨ ਵਾਲਾ ਕੰਮ ਨਹੀਂ ਹੈਗਾ ਆਪਣਾ ਵੀਰੇ।
ਸਹੀ ਆ ਦੋਸਤੋ।
ਠੀਕ,
ਬਾਕੀ ਤੁਹਾਨੂੰ ਬਾਈ ਦੀ ਗੱਲਬਾਤ ਦੱਸਦੀ ਆ, ਕਾਫੀ ਅੱਗੇ ਵੀ ਵੀਡੀਓ ਦੋਸਤੋ ਪਾਈਆਂ ਆਪਾਂ, ਤੇ ਤੁਹਾਨੂੰ ਬਾਕੀ ਜਦੋਂ ਵੀ ਤੁਸੀਂ ਆਓਗੇ ਕਿਸੇ ਟਾਈਮ ਵੀ ਆ ਸਕਦੇ ਹੋ। ਬਾਈ ਗੋਲਡੀ ਦੇ ਘਰ ਤਾਂ ਮੇਲਾ ਹੀ ਲੱਗਿਆ ਰਹਿੰਦਾ ਸੱਜਣੋ। ਤੇ ਬਾਕੀ ਵੀਰੇ ਆਹ ਵੈੜ ਜ਼ਰੂਰ ਖੋਲ ਕੇ ਦਿਖਾਇਓ, ਦਰਸ਼ਨ ਦਰਸ਼ਨ ਕਰਵਾਇਓ ਜ਼ਰੂਰ ਇੱਕ ਵਾਰੀ ਇਹਦੇ।
ਜ਼ਰੂਰ। ਹਾਂਜੀ ਹਾਂਜੀ ਵੀਰੇ, ਇਹਦੇ ਵੀਹ ਦਿਨ ਬਾਕੀ ਪਏ ਨੇ ਹਜੇ ਜੀ, ਇਹ ਵੀਹ ਦਿਨ ਬਾਕੀ ਪਏ।
ਕੰਮ ਕਿੰਨਾ ਟਾਈਮ ਰਹਿੰਦਾ ਵੀਰੇ? ਵੀਹ ਦਿਨ ਬਾਕੀ ਰਹਿੰਦੇ ਆ। ਵੇਖੋ ਦੋਸਤੋ, ਬਾਕੀ ਤੁਹਾਨੂੰ ਦੱਸਿਆ ਨਾ ਬਾਈ ਦੇ ਪੂਰੇ ਸ਼ੌਂਕ ਨਾਲ ਨਾ ਵਪਾਰ ਕਰਦੇ, ਕੋਈ ਉਦਾਂ ਦੀ ਗੱਲ ਨਹੀਂ ਵੀ ਇੱਕ ਬੰਦੇ ਦੀ ਗੱਲ ਕਹਿਣੀ ਤੇ ਕਥਨੀ 'ਚ ਅਲੱਗ-ਅਲੱਗ ਤਰੀਕਾ ਹੁੰਦਾ ਆ। ਤੁਸੀਂ ਚੈੱਕ ਕਰ ਸਕਦੇ ਹੋ ਕਰਮ ਵਾਲੀ ਦੀ ਤੋਰ। ਦੇਖ ਲਓ ਦੋਸਤੋ, ਭਲਵਾਨਾਂ ਵਾਲੀ ਤੋਰ ਆ, ਆਰਡਰ ਕਰਮ ਵਾਲੀ ਪੱਟਾਂ ਤੋਂ ਫਸਾਉਂਦੀ ਤੁਰੀ ਆਉਂਦੀ ਆ। ਬਾਕੀ ਦੱਸੀ ਦਿੱਤਾ ਬਾਈ ਨੇ, ਫਾਰਮਰ ਵਹਿੜਾਂ ਚੰਗੀਆਂ ਲੈ ਕੇ ਆਉਂਦੇ ਆ। ਤੇ ਬਾਕੀ ਕਿਸੇ ਵੀ ਦੋਸਤ ਮੇਰੇ ਜਾਂ ਚੰਗਾ ਦੁੱਧ ਲੈਣ ਦਾ ਮਿੱਤਰੋ ਪੈਸਾ ਵੀ ਲਾਉਣਾ ਪੈਂਦਾ, ਤੇ ਜਾਤ ਬਰੀਡ ਚੈੱਕ ਕਰ ਸਕਦੇ ਹੋ। ਦੇਖ ਸਕਦੇ ਹੋ ਤੁਸੀਂ ਬਾਡੀ ਢਾਂਚਾ ਵਗੈਰਾ ਵਹਿੜ ਦਾ ਵਧੀਆ ਦੋਸਤੋ, ਜਾਤ ਬਰੀਡ ਚ ਚੰਗੀਆਂ ਵਹਿੜਾਂ
ਹਾਂਜੀ, ਆ ਵੀਰੇ ਮੀਡੀਅਮ ਥੋ ਕ੍ਰਾਸ ਆ ਥੋੜੀ ਜੀ ਵੈੜ।
ਕ੍ਰਾਸ ਬੰਚ ਆ ਗਈ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਇਹ ਵੀਰੇ ਕ੍ਰਾਸ ਚ ਹੈ, ਆ ਵੀ ਸਾਹੀਵਾਲ ਦੀ ਕ੍ਰਾਸ ਹੈ।
ਤੇ ਠੀਕ ਹੈ ਵੀਰੇ, ਇਹਨਾਂ ਦਾ ਕਿੰਨਾ ਕਿੰਨਾ ਟਾਈਮ ਪਿਆ ਵੀਰੇ?
ਠੀਕ ਹੈ ਜੀ, ਅਜੇ ਦੋ ਇਹਨਾਂ ਇਹਨਾਂ ਦੇ ਵੀ ਦੋਨਾਂ ਦੇ ਵੀ ਪੰਦਰਾਂ ਪੰਦਰਾਂ ਦਿਨ ਪਏ ਨੇ ਦੋਨਾਂ ਦੇ।
ਠੀਕ ਹੈ ਵੀਰੇ,
ਦੁੱਧ ਵੀਹ ਤੋਂ ਪਲੱਸ ਹੀ ਆ ਹੈ, ਵੀਹ ਤੋਂ ਪਲੱਸ ਹੀ ਉਹ ਹੈ।
ਓਕੇ ਬਾਈ ਜੀ।
ਹਾਂਜੀ ਹਾਂਜੀ ਵੀਰੇ,
ਤੇ ਰੇਟ ਪ੍ਰਾਈਸ ਵਗੈਰਾ ਵੀਰੇ?
ਰੇਟ ਪ੍ਰਾਈਸ ਵੀਰੇ ਜਦੋਂ ਕੋਈ ਫੋਨ ਕਾਲ ਕਰੂਗਾ, ਠੀਕ ਹੈ, ਘਰੇ ਆ ਕੇ ਕੰਟੈਕਟ ਕਰ ਸਕਦਾ।
ਹਾਂਜੀ ਵੀਰੇ, ਓਕੇ ਬਾਈ ਜੀ।
ਐਵੇਂ ਮੈਂ ਬੋਲ ਕੇ ਚੈਨਲ ਤੇ ਫਰਵਾਹ ਗੱਪ ਮਾਰ ਦਈਏ, ਉਹ ਚ ਸਵਾਦ ਨਹੀਂ ਨਿਕਲਦਾ ਵੀਰੇ।
ਸਹੀ ਗੱਲ ਹੈ, ਸਹੀ ਸਹੀ ਗੱਲ ਹੈ ਵੀਰੇ, ਤਾਂ ਗੱਲ ਸਹੀ ਹੈ।
ਠੀਕ ਹੈ ਨਾ, ਮੈਂ ਸਵਾ ਲੱਖ ਵੈੜ ਇਹ ਘਟ ਵੀ ਜਾਂਦੀਆਂ, ਇਹ ਵੱਧ ਵੀ ਜਾਂਦੀਆਂ, ਚੰਗੀਆਂ ਤਿਆਰ ਤੂਰ ਰੈਡੀ ਹੋ ਜਾਂਦੀਆਂ, ਇਹ ਕੁਛ ਹੋਰ ਹੀ ਬਣ ਜਾਂਦੀਆਂ ਵੀਰੇ।
ਬਾਕੀ ਇਹ ਤਾਂ ਗੱਲ ਹੈਗੀ ਹੈ, ਦਿਨ ਵੀ ਪਏ ਆ ਉਸ ਦਿਨ ਤੱਕ ਦਾ ਆਟੋਮੈਟਿਕਲੀ।
ਠੀਕ ਹੈ ਵੀਰੇ, ਪੰਜ ਪੰਜ ਚਾਰ ਚਾਰ ਸੌ ਜਾਨਵਰ ਨਾ ਰੋਜ਼ ਦਾ ਖਾ ਜਾਂਦਾ ਇੱਕ ਦਿਨ ਦਾ।
ਸਹੀ ਗੱਲ ਹੈ ਵੀਰੇ, ਸਹੀ ਗੱਲ ਆ, ਸਹੀ ਗੱਲ ਆ। ਕਰਮ ਵਾਲੀਆਂ
ਠੀਕ ਹੈ, ਜਿਹੜੇ ਫਾਰਮਰ ਪਾਲਦੇ ਆ ਸਾਨੂੰ ਪਤਾ ਆ ਵੀ ਕਿੱਦਾਂ ਜਾਨਵਰ ਤਿਆਰ ਹੁੰਦਾ, ਕਿੱਦਾਂ ਪਲਦਾ ਆ।
ਇਹ ਤਾਂ ਗੱਲ ਹੈਗੀ ਵੀਰੇ। ਦੇਖ ਲਓ ਦੋਸਤੋ, ਕੱਲੇ ਕੱਲੇ ਨਗ ਤੇ ਤੁਹਾਡੀ ਨਿਗਾਹ ਮਰਵਾ ਰਹੇ ਆ। ਤੇ ਬਾਕੀ ਵੀਰੇ ਇੱਕ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ,
ਜੀ ਵੀਰੇ, ਅਠਾਨਵੇਂ ਸੱਤ ਸੌ ਸਤਾਸੀ ਸਤਾਹਠ ਪੰਜ ਸੌ ਛਿਆਹਠ, ਅਠਾਨਵੇਂ ਸੱਤ ਸੌ ਸਤਾਸੀ ਸਤਾਹਠ ਪੰਜ ਸੌ ਛਿਆਹਠ।
ਦੁਬਾਰਾ ਇੱਕ ਵਾਰੀ ਫਿਰ ਬੋਲ ਦਿਓ। ਧੰਨਵਾਦ ਵੀਰੇ।
ਵੀਰੇ ਮੈਂ ਦੂਰੀ ਯਾਰ ਫਿਰ ਵੀ ਦੱਸ ਦਿਆਂ ਲੋਕਾਂ ਨੂੰ ਵੀ ਆਪਾਂ ਜੈਨੂਅਨ ਕੰਮ ਹੈ, ਇਹ ਨਹੀਂ ਹੈਗਾ ਵੀ ਕਹਿਣਾ ਕੁਛ ਹੋਰ ਆ ਤੇ ਕਮਾਉਣਾ ਕੁਛ ਹੋਰ ਹੈ।
ਸਹੀ ਹੈ ਵੀਰੇ, ਸਹੀ ਹੈ ਵੀਰੇ, ਸਹੀ ਹੈ,
ਐਦਾਂ ਨਹੀਂ ਵੀ ਲੋਕਾਂ ਨੂੰ ਗੁੰਮਰਾਹ ਕਰਕੇ ਕਿਰਾਂ ਘਰੇ ਸੱਦਣਾ, ਮੇਲੇ ਲਾਉਣੇ ਆ, ਇਹ ਕਰਨਾ, ਉਹ ਕੰਮ ਨਹੀਂ।
ਸਹੀ ਗੱਲ ਹੈ,
ਬਸ ਜੇ ਵਾਜਬ ਰੇਟ ਹੈ, ਜਿੱਥੋਂ ਮਰਜ਼ੀ ਆਪਾਂ ਘਰ ਤੱਕ ਵੀ ਗਾਂ ਦਾ ਐਡਰੈਸ ਦੇ ਦਾਂਗੇ ਅਗਲੇ ਨੂੰ ਵੀ ਆਹ ਗਾਂ ਇੱਥੋਂ ਆਈ ਹੋਈ ਹੈ ਵੀਰੇ, ਇੱਥੋਂ ਤੁਸੀਂ ਪਤਾ ਕਰਕੇ ਫਿਰ ਆਪਾਂ ਨਫਾ ਦੇ ਕੇ ਲਿਆ ਸਕਦੇ ਹੋ।
ਸਹੀ ਹੈ, ਸਹੀ ਹੈ ਵੀਰੇ। ਦੋਸਤੋ ਆ ਤੁਹਾਨੂੰ ਬਾਈ ਜੀ ਨੇ ਸਾਰੀ ਗੱਲਬਾਤ ਦੱਸਤੀ ਆ, ਬਾਕੀ ਬੰਦੇ ਦੀ ਗੱਲਬਾਤ ਦੱਸ ਦਿੰਦੀ ਆ। ਬੇਚਿੰਤ ਹੋ ਕੇ ਕਿਸੇ ਵੀ ਦੋਸਤ ਮਿੱਤਰ ਨੇ ਆਉਣਾ, ਪਹਿਲਾਂ ਆ ਕੇ ਬਾਈ ਦੇ ਘਰ ਆ ਕੇ ਤੁਸੀਂ ਆਪਦਾ ਪਹਿਲਾਂ ਵਹਿੜਾਂ ਦੀ ਤਸੱਲੀ ਕਰਿਓ, ਫਿਰ ਖਰੀਦਦਾਰੀ ਕਰ ਸਕਦੇ ਹੋ। ਬਾਕੀ ਦੋਸਤੋ ਬਾਈ ਨੇ ਜਿੰਨੀ ਤੁਹਾਨੂੰ ਗੱਲ ਕਹੀ ਆ ਉਹ ਤੋਂ ਦੁੱਗਣੀ ਉਹ ਪੜੂਗੀ, ਕਿਉਂਕਿ ਇਹਨਾਂ ਦਾ ਹੁਣ ਦਾ ਕੰਮ ਨਹੀਂ ਵੀ ਜੇ ਆਪਾਂ ਕਹਦੀਏ ਹੁਣ ਦਾ ਪੁਸਤਾਂ ਤੋਂ ਕੰਮ ਚੱਲ ਰਿਹਾ ਬਾਈਆਂ ਦਾ।
ਅਸੀਂ ਤੀਜੀ ਪੀੜ੍ਹੀ 'ਚ ਕੰਮ ਕਰਦੇ ਆ ਜੀ।
ਤੇ ਬਾਕੀ ਤੁਹਾਨੂੰ ਦੱਸਦਾ ਵੀ ਵਪਾਰਕ ਲੈਣ ਦਾ ਕੰਮ ਆ। ਤੁਹਾਨੂੰ ਆਹ ਦੁਬਾਰਾ ਫੇਰ ਮੈਂ ਇੱਧਰ ਦਿਖਾ ਦਿੰਦਾ।
ਦਾਦਾ ਕਰਦੇ ਸੀ, ਪੜਦਾਦਾ ਕਰਦੇ ਸੀ, ਪਾਪਾ ਕਰਦੇ ਸੀ, ਆ ਮੈਂ ਆਪਣੇ ਕੋਲੇ ਬਹੁਤ ਚੰਗੀ ਨਸਲ ਵਾਈਜ਼।
ਹਾਂਜੀ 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 ਵੀਰੇ। ਬਾਕੀ ਦੋਸਤੋ ਸਾਨੂੰ ਦੱਸਿਆ ਵੀ ਜ਼ਿਆਦਾਤਰ ਬਾਈ ਕੋਲੇ ਚੰਗੀ ਬਰੀਡ 'ਚ ਹੀ ਪਸ਼ੂ ਆਉਂਦੇ ਆ, ਉਦਾਂ ਨਹੀਂ ਗਿਆ। ਵੇਖ ਸਕਦੇ ਹੋ ਕਾਫੀ ਮੱਝਾਂ ਵਗੈਰਾ ਵੀ ਖੜੀਆਂ, ਇੱਧਰ ਵਹਿੜਾਂ ਵਗੈਰਾ ਦੀ ਚਵਾਈ ਹੋਈ ਜਾਂਦੀ ਆ ਦੋਸਤੋ। ਤੇ ਇੱਧਰ ਤੁਹਾਨੂੰ ਮੈਂ ਦੱਸ ਦਿੱਤਾ ਵੀ ਆਹ ਵਹਿੜਾ ਬਾਈ ਦਾ ਸੇਲ ਆ। ਤੇ ਬਾਕੀ ਕਿਸੇ ਵੀ ਦੋਸਤ ਮਿੱਤਰ ਨੇ ਖਰੀਦਦਾਰੀ ਕਰਨੀ ਆ, ਆ ਕੇ ਬਾਈ ਦੇ ਘਰ ਖੜਿਓ, ਪਹਿਲਾਂ ਤਾਂ ਚੈੱਕਅਪ ਕਰਿਓ, ਤਸੱਲੀ ਕਰਿਓ। ਜੇ ਕੋਈ ਵੀ ਸਵਾਲ ਜਵਾਬ ਹੋਇਆ ਬਾਈ ਨਾਲ ਫੋਨ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ।
ਨਹੀਂ ਨਹੀਂ ਪੁੱਤ, ਏਦਾਂ ਨਹੀਂ, ਪਿਆ ਹੀ ਪਿਆ ਦੋ, ਪਿਆ ਦੋ ਦੁੱਧ ਪਿਆ ਦੋ ਪੁੱਤ, ਬੱਚੇ ਨੂੰ ਚੁੰਘਾਈ ਦਿਓ।
ਤੇ ਤਦ ਤੱਕ ਲਈ ਮਿਲਦੇ ਆ ਨਵੀਂ ਵੀਡੀਓ 'ਚ। ਵੀਡੀਓ ਨੂੰ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰ ਦਿਆ ਕਰੋ ਦੋਸਤੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਹੋਰ ਕੁਝ ਕਹਿਣਾ ਬਾਈ ਗੋਲਡੀ ਜੀ?
ਦਾ ਜੀ ਬਸ ਧੰਨਵਾਦ ਵੀਰੇ, ਮੈਂ ਜਿਹੜੀਆਂ ਗੱਲਾਂ ਕਹੀਆਂ ਅਮਲ ਜ਼ਰੂਰ ਕਰਨਾ ਆ, ਮੈਂ ਮੈਂ ਗੁੰਮਰਾਹ ਕਰਨਾ ਨਹੀਂ।
ਹਾਂਜੀ
ਇੱਕ ਮੇਰਾ ਮੇਨ ਜਿਹੜੀ ਗੱਲ ਆ ਵੀ ਕਿਸੇ ਨੂੰ ਜਾਂ ਵੀਡੀਓ ਦੇ ਰਾਹੀਂ ਗੁੰਮਰਾਹ ਕਰਕੇ ਨਹੀਂ ਸੱਦਣਾ ਸਾਡਾ ਕੰਮ ਹੁੰਦਾ।
ਹਾਂਜੀ ਵੀਰੇ, ਸਹੀ ਗੱਲ ਹੈ ਵੀਰੇ, ਸਹੀ
ਜਿੰਨੀ ਗੱਲ ਹੈਗੀ ਅਸੀਂ ਉਨੀ ਦੱਸਣੀ ਆ ਬਸ, ਉਹ ਨਹੀਂ ਹੈਗਾ ਵੀ ਜ਼ਿਆਦਾ ਕੁਝ ਕਹਿਣਾ ਕੁਝ ਹੋਰ, ਕਮਾਉਣਾ ਕੁਝ, ਉਹ ਨਹੀਂ ਹੈਗਾ।
ਸਹੀ ਹੈ ਜੀ, ਸਹੀ ਆ। ਹੁਣ ਕੁਛ ਹੋਰ। ਬਾਕੀ ਦੋਸਤੋ ਤਦ ਤੱਕ ਲਈ ਸਤਿ ਸ੍ਰੀ ਅਕਾਲ, ਧੰਨਵਾਦ।
ਓਕੇ।